ਡੇਰਾ ਬਾਬਾ ਨਾਨਕ 'ਚ ਹੜ੍ਹ ਪੀੜਤਾਂ ਦੀ ਮਦਦ ਲਈ ਅਕਾਲੀ ਦੱਲ ਨੇ ਕੀਤੀ ਮੀਟਿੰਗ। ਸੁੱਚਾ ਸਿੰਘ ਲੰਗਾਹ ਨੇ ਦੱਸਿਆ ਕਿ ਅਕਾਲੀ ਦੱਲ ਹੜ੍ਹ ਪੀੜਤਾਂ ਲਈ ਕੀ ਕੀ ਕਰਨ ਜਾ ਰਿਹਾ ਹੈ। ਅਜੇ ਸਮਾਂ ਲੱਗੇਗਾ ਅਤੇ ਜੋ ਹੜ੍ਹ ਪੀੜਤ ਨੇ ਉਹਨਾਂ ਦੀ ਮਦਦ ਕਰਨ ਲਈ ਅਕਾਲੀ ਦੱਲ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ। ਇਸ ਸੰਬੰਧੀ ਅੱਜ ਸੁੱਚਾ ਸਿੰਘ ਲੰਗਾਹ ਵੱਲੋਂ ਡੇਰਾ ਬਾਬਾ ਨਾਨਕ 'ਚ ਵੀ ਮੀਟਿੰਗ ਕੀਤੀ ਗਈ। ਇਸ ਮੌਕੇ ਉਹਨਾਂ ਦੇ ਨਾਲ ਸੁਖਜਿੰਦਰ ਸੋਨੂ ਲੰਗਾਹ, ਰਜਿੰਦਰ ਸਿੰਘ ਵੈਰੋਕੀ ਸਮੇਤ ਹੋਰ ਵੀ ਬਹੁਤ ਸਾਰੇ ਸੀਨੀਅਰ ਅਕਾਲੀ ਆਗੂ ਸ਼ਾਮਲ ਹੋਏ। ਇਸ ਮੌਕੇ ਸੁੱਚਾ ਸਿੰਘ ਲੰਗਾਹ ਨੇ ਗੱਲਬਾਤ ਕਰਦਿਆਂ ਕਿਹਾ ਕਿ ਅਕਾਲੀ ਦੱਲ ਚਾਹੁੰਦਾ ਸੀ ਕਿ ਜੋ ਕੋਰੀਡੋਰ ਉੱਪਰ ਤੁਸੀਂ ਬੰਨ੍ਹ 'ਚ ਪਾੜ ਪਿਆ ਹੈ, ਉਸ ਨੂੰ ਅਕਾਲੀ ਦੱਲ ਆਪਣੇ ਸਾਥੀਆਂ ਦੇ ਸਹਿਯੋਗ ਨਾਲ ਪੂਰੇ, ਪਰ ਡਿਪਟੀ ਕਮਿਸ਼ਨਰ ਵੱਲੋਂ ਇਜਾਜ਼ਤ ਨਹੀਂ ਦਿੱਤੀ ਗਈ ਕਿਉਂਕਿ ਇਹ ਏਰੀਆ BSF centre ਦੇ ਅਧੀਨ ਆਉਂਦਾ ਹੈ। ਇਸ ਲਈ ਸੈਂਟਰ ਸਰਕਾਰ ਅਤੇ ਪੰਜਾਬ ਸਰਕਾਰ ਦੀ ਮਨਜ਼ੂਰੀ ਹੋਣੀ ਜ਼ਰੂਰੀ ਹੈ। ਸੁੱਚਾ ਸਿੰਘ ਲੰਗਾਹ ਨੇ ਦੱਸਿਆ ਕਿ ਆਉਣ ਵਾਲੇ ਸਮੇਂ 'ਚ ਜੋ ਹੜ੍ਹ ਪੀੜਤਾਂ ਅਤੇ ਕਿਸਾਨਾਂ ਨੂੰ ਮੁਸ਼ਕਲਾਂ ਆਉਣੀਆਂ ਹਨ, ਉਸ ਨੂੰ ਲੈ ਕੇ ਵੱਖ-ਵੱਖ ਅਕਾਲੀ ਦੱਲ ਨੇ ਯੋਜਨਾਵਾਂ ਬਣਾਈਆਂ ਹਨ, ਜਿਸ ਵਿੱਚ ਕਣਕ ਦੀ ਫਸਲ ਦੀ ਬੀਜ ਅਤੇ ਹੋਰ ਬਹੁਤ ਸਾਰੀਆਂ ਅਜਿਹੀਆਂ ਮੁਸ਼ਕਲਾਂ ਹਨ ਜਿਸ ਨੂੰ ਅਕਾਲੀ ਦੱਲ ਹੱਲ ਕਰੇਗਾ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਸੁੱਚਾ ਸਿੰਘ ਲੰਗਾਹ ਨੇ ਹੜ੍ਹ ਪੀੜਤਾਂ ਦੀ ਮਦਦ ਲਈ ਜੋ ਐਲਾਨ ਕੀਤੇ ਹਨ, ਸੁਣਾਉਂਦੇ ਹਾਂ ਤੁਹਾਨੂੰ।
ਅਜੇ ਬਹੁਤ ਵੱਡਾ ਨੁਕਸਾਨ ਹੋਇਆ ਵਾ ਇਲਾਕੇ ਦਾ। ਫਸਲ ਤਾਂ ਲਗਭਗ 300 ਪਿੰਡ ਦੀ ਜਿਹੜੀ ਹੈ ਬਰਬਾਦ ਹੋ ਗਈ ਹੈ। ਬਹੁਤ ਸਾਰੇ ਪਿੰਡਾਂ ਦੇ ਵਿੱਚ ਪਾਣੀ ਜਾ ਵੜਿਆ ਵਾ ਤੇ ਹਰ ਪਿੰਡ ਦੇ ਵਿੱਚ ਅੱਧੇ ਘਰ ਜਿਹੜੇ ਨੇ ਉਹ ਪਾਣੀ ਦੀ ਲਪੇਟ ਵਿੱਚ ਆ ਗਏ ਨੇ। ਦਾਨੀ ਸੱਜਣਾਂ ਦਾ ਮੈਂ ਧੰਨਵਾਦ ਕਰਨਾ ਵਾਂ, ਉਹਨਾਂ ਨੇ ਕੋਈ ਕਸਰ ਨਹੀਂ ਰਹਿਣ ਦਿੱਤੀ। ਸਰਕਾਰਾਂ ਦੇ ਆਉਣ ਤੋਂ ਪਹਿਲਾਂ, ਸੰਸਥਾਵਾਂ ਦੇ ਆਉਣ ਤੋਂ ਪਹਿਲਾਂ, ਸਭ ਤੋਂ ਪਹਿਲਾਂ ਲੋਕ ਜਿਹੜੇ ਨੇ ਉਹ ਲੋਕਾਂ ਦੇ ਘਰਾਂ ਤੱਕ ਪਹੁੰਚੇ ਨੇ। ਖਾਣ ਦਾ ਸਮਾਨ ਜਿਹੜਾ ਵਾ ਕੋਈ ਕਸਰ ਨਹੀਂ ਰਹਿਣ ਦਿੱਤੀ। ਯੂਪੀ ਤੋਂ ਵੀ ਲੋਕ ਆਏ ਨੇ, ਰਾਜਸਥਾਨ ਤੋਂ ਵੀ ਲੋਕ ਆਏ ਨੇ, ਹਰਿਆਣੇ ਤੋਂ ਵੀ ਆਏ ਨੇ, ਜੰਮੂ ਕਸ਼ਮੀਰ ਤੋਂ ਵੀ ਆਏ ਨੇ ਤੇ ਪੰਜਾਬ ਦੇ ਮਾਲਵੇ ਵਿੱਚੋਂ ਬਹੁਤ ਸਾਰੀਆਂ ਟਰਾਲੀਆਂ ਜਿਹੜੀਆਂ ਨੇ ਟਰੱਕਾਂ ਦੇ ਰੂਪ ਵਿੱਚ ਉਹ ਵੀ ਇੱਥੇ ਪਹੁੰਚੀਆਂ ਨੇ। ਸਭ ਤੋਂ ਪਹਿਲਾਂ ਜਿਹੜਾ ਵਾ ਇਸ ਇਲਾਕੇ ਦੇ ਵਿੱਚ, ਇਸ ਜ਼ਿਲ੍ਹੇ ਦੇ ਵਿੱਚ ਸ਼੍ਰੋਮਣੀ ਅਕਾਲੀ ਦੱਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਇੱਥੇ ਪਹੁੰਚੇ ਨੇ। ਉਹਨਾਂ ਨੇ ਸਭ ਨੂੰ ਅਪੀਲ ਕੀਤੀ ਹੈ, ਇੰਡਸਟਰੀ ਨੂੰ ਅਪੀਲ ਕੀਤੀ ਹੈ। ਇੰਡਸਟਰੀ ਵੀ ਜਿਹੜੀ ਹੁਣ ਮੈਦਾਨ ਵਿੱਚ ਆ ਗਈ ਹੈ। ਤੇ ਮੈਂ ਇਹ ਸਮਝਦਾ ਵਾਂ ਕਿ ਇਹ ਬੰਨ ਜਿਹੜੇ ਨੇ, ਇਹ ਬੱਝ ਜਾਣ ਤਾਂ ਕਿ ਆਉਣ ਵਾਲੀ ਜਿਹੜੀ ਫਸਲ ਆ ਉਹ ਲੋਕੀ ਬੀਜ ਸਕਣ। ਜੇ ਬੰਨ ਨਾ ਬੱਝੇ, ਆਉਣ ਵਾਲੀ ਫਸਲ ਵੀ ਜਿਹੜੀ ਹੈ ਕਿਸਾਨ ਨਹੀਂ ਬੀਜ ਸਕਦੇ। ਮੈਂ ਆਪਣੇ ਸਾਥੀਆਂ ਦੇ ਨਾਲ ਬਹੁਤ ਸਲਾਹ ਮਸ਼ਵਰੇ ਕੀਤੇ ਨੇ, ਪਿੰਡਾਂ ਵਿੱਚ ਵੀ ਜਾ ਕੇ ਤੇ ਇੱਥੇ ਵੀ ਬੈਠ ਕੇ। ਔਰ ਮੇਰੀ ਪਾਰਟੀ ਸ਼੍ਰੋਮਣੀ ਅਕਾਲੀ ਦੱਲ ਕੋਈ ਸਕੈਨ ਲਾ ਕੇ ਇੱਥੇ ਬੋਰਡ ਨਹੀਂ ਲਾਇਆ ਵੀ ਇਹਦੇ ਵਿੱਚ ਪੈਸੇ ਪਾਓ ਜਾਂ ਅਸੀਂ ਕਹੀਏ ਸਾਨੂੰ ਕੁਝ ਦਿਓ ਜਿਹੜੇ ਆਉਂਦੇ ਨੇ ਦਾਨੀ ਸੱਜਣ। ਅਸੀਂ ਇਹ ਅਪੀਲ ਕਰਨੇ ਆ ਕਿ ਜੇ ਕਿਸੇ ਦੀਆਂ ਭਾਵਨਾਵਾਂ ਨੇ, ਜੋ ਉਹ ਮਦਦ ਇਸ ਇਲਾਕੇ ਦੀ ਕਰਨੀ ਚਾਹੁੰਦੇ ਨੇ, ਉਹ ਸ਼੍ਰੋਮਣੀ ਕਮੇਟੀ ਦੇ ਹੈੱਡ ਵਿੱਚ ਪੈਸੇ ਪਾਉਣ ਤਾਂ ਕਿ ਸ਼੍ਰੋਮਣੀ ਕਮੇਟੀ ਲੋਕਾਂ ਤੱਕ ਜਿਹੜੀ ਰਾਹਤ ਪਹੁੰਚਾ ਰਹੀ ਹੈ, ਜੋ ਫੈਸਲੇ ਲੈ ਰਹੀ ਹੈ, ਉਹਦੇ ਵਿੱਚ ਵਰਤਿਆ ਜਾਵੇ। ਅਸੀਂ ਪ੍ਰਧਾਨ ਸ਼੍ਰੋਮਣੀ ਅਕਾਲੀ ਦੱਲ ਦੇ ਨਾਲ ਗੱਲ ਕੀਤੀ ਸੀ ਕਿ ਅਕਾਲੀ ਦੱਲ ਵੱਲੋਂ ਆ ਜਿਹੜਾ ਬੰਨ ਹੈ ਕੋਰੀਡੋਰ ਦਾ, ਇਹਨੂੰ ਬਣਾਇਆ ਜਾਵੇ। ਅਸੀਂ ਕੱਲ੍ਹ ਉਸ ਪਿੰਡ ਵਿੱਚ ਵੀ ਮੀਟਿੰਗਾਂ ਕੀਤੀਆਂ ਸੀ, ਆਪਣੇ ਜਿਹੜੇ ਪ੍ਰਭਾਵਿਤ ਪਿੰਡ ਸੀ ਉਹਨਾਂ ਵਿੱਚ ਵੀ ਮੀਟਿੰਗਾਂ ਕੀਤੀਆਂ ਨੇ ਭਈ ਇਹ ਕੋਈ ਇੱਕ ਦੋ ਬੰਦੇ ਇਸ ਬੰਨ ਨੂੰ ਨਹੀਂ ਬੰਨ੍ਹ ਸਕਦੇ। ਮਾਸ ਮੂਵਮੈਂਟ, ਲੋਕ ਇਹਦੇ ਵਿੱਚ ਸ਼ਾਮਲ ਹੋਣ। ਟਰਾਲੀਆਂ ਲਿਆਉਣ ਨੂੰ ਸਭ ਲੋਕ ਤਿਆਰ ਨੇ, ਲੇਕਿਨ ਉਸ ਥਾਂ ਤੇ ਟਰਾਲੀਆਂ ਲਾਉਣ ਲਈ ਵੀ ਸਾਰੇ ਭਰਾਵਾਂ ਦੀ ਲੋੜ ਆ, ਇਕੱਲਾ ਕੁਝ ਨਹੀਂ ਕਰ ਸਕਦਾ। ਔਰ ਮੈਂ ਜੋ ਵੇਖਿਆ ਵੀ ਇਹ ਜਿਹੜਾ ਸਭ ਤੋਂ ਵੱਡਾ ਬੰਨ੍ਹ ਹੈ, ਇਹਦੇ ਵਿੱਚ ਜਿਹੜੀ ਮੁਸ਼ਕਲ ਆਉਂਦੀ ਹੈ ਉਹ ਇਹ ਬਾਰਡਰ ਦੇ ਉੱਤੇ ਬੰਨ੍ਹ ਹੈ, ਸਿਕਿਉਰਿਟੀ ਜ਼ੋਨ ਹੈ, BSF ਤੇ ਸੈਂਟਰ ਗੌਰਮੈਂਟ ਜਿਹੜੀ ਹੈ ਉਹ ਸਿੱਧੀ ਇਨਵੋਲਵ ਹੈ। ਕਿਸੇ ਨੇ ਸਾਨੂੰ ਆਪਣੇ ਆਪ ਧੱਕੇ ਨਾਲ ਜਾਣ ਨਹੀਂ ਦੇਣਾ। ਕੋਈ ਰਸਤਾ ਨਹੀਂ ਜਿਹਦੇ ਤੱਕ ਅਸੀਂ ਉਹ ਟਰਾਲੀਆਂ ਲੈ ਕੇ ਜਾ ਸਕੀਏ।
ਮੈਂ ਅੱਜ ਡੀਸੀ ਸਾਹਿਬ ਨੂੰ ਅਸੀਂ ਸਾਰੀ ਜਥੇਬੰਦੀ ਮਿਲੇ ਆ, ਉਹਨਾਂ ਨੇ ਸਾਨੂੰ ਪਰਮਿਸ਼ਨ ਨਹੀਂ ਦਿੱਤੀ। ਉਹਨਾਂ ਨੇ ਕਿਹਾ ਵੀ ਉੱਤੇ ਗੌਰਮੈਂਟ ਨਾਲ ਗੱਲ ਕਰਕੇ, ਸੈਂਟਰ ਗੌਰਮੈਂਟ ਨਾਲ ਵੀ ਤੇ ਪੰਜਾਬ ਗੌਰਮੈਂਟ ਨਾਲ ਵੀ, ਫੇਰ ਤੁਹਾਨੂੰ ਇਜਾਜ਼ਤ ਦੇਵਾਂਗੇ। ਅਸੀਂ ਆਪਣੇ ਆਪ ਆਪਣੇ ਲੈਵਲ ਤੇ ਕੁਝ ਨਹੀਂ ਕਹਿ ਸਕਦੇ, ਅਸੀਂ ਲਿਖਤੀ ਦੇ ਆਏ ਹਾਂ। 12 ਤਰੀਕ ਦਾ ਪ੍ਰੋਗਰਾਮ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਬਣਿਆ ਸੀਗਾ ਇਹਨੂੰ ਸ਼ੁਰੂ ਕਰਨ ਦਾ, ਉਹ ਅਸੀਂ ਪੋਸਟਪੋਨ ਕਰ ਦਿੱਤਾ ਵਾ ਕਿ ਆਪੋ ਵਿੱਚ ਨਾ ਲੜੀਏ। ਜੇ ਕੋਈ ਹੋਰ ਭਰਾ ਬਣਾਉਣਾ ਚਾਹੁੰਦਾ, ਅਸੀਂ ਉਹਦਾ ਸਹਿਯੋਗ ਦੇਵਾਂਗੇ, ਆਰਥਿਕ ਤੌਰ ਤੇ ਵੀ ਦੇਵਾਂਗੇ, ਜਥੇਬੰਦੀਆਂ ਦੀਆਂ ਟਰਾਲੀਆਂ ਨਾਲ ਵੀ ਦੇਵਾਂਗੇ, ਪੱਥਰ ਵੀ ਲਿਆ ਕੇ ਦੇਵਾਂਗੇ ਜਾਂ ਹੋਰ ਕੋਈ ਚੀਜ਼ ਜੋ ਉਹ ਸਾਨੂੰ ਕਹਿਣਗੇ। ਅਸੀਂ ਅੱਗੇ ਲੱਗ ਕੇ ਕਿਸੇ ਦੇ ਕੰਮ ਵਿੱਚ ਵਿਘਨ ਨਹੀਂ ਪਾਉਣਾ ਚਾਹੁੰਦੇ। ਔਰ ਇਸੇ ਤਰ੍ਹਾਂ ਮੈਂ ਕਹਿਣਾ ਵੀ ਸਾਡੀ ਪਰਸੋਂ ਮੀਟਿੰਗ ਹੋਈ ਸੀਗੀ, ਸਭ ਤੋਂ ਵੱਡੀ ਲੋੜ ਆ ਜਿਹੜੀ ਲੋਕਾਂ ਨੇ ਪੂਰੀ ਕਰ ਦਿੱਤੀ ਹੈ ਖਾਣ ਪੀਣ ਦੀ। ਪਸ਼ੂਆਂ ਦੇ ਚਾਰੇ ਲਈ ਬੜੀ ਵੱਡੀ ਪੱਧਰ ਤੇ ਲੋਕ ਸਮਾਨ ਲੈ ਕੇ ਆ ਰਹੇ ਨੇ। 50 ਟਰੱਕ ਵੱਡੇ ਜਿਹੜੇ ਨੇ ਉਹ ਅਸੀਂ ਵੀ ਚਾਰਾ ਜਿਹੜਾ ਵਾ ਉਹ ਮੰਗਾ ਰਹੇ ਹਾਂ, ਜਿੱਥੇ ਹੋਰ ਚੀਜ਼ਾਂ ਨੇ ਉਹ ਵੀ ਮੰਗਾ ਰਹੇ ਹਾਂ। ਔਰ ਬਿਮਾਰੀਆਂ ਦਾ ਸਾਹਮਣਾ ਕਰਨ ਲਈ 100 ਟੀਮ ਬਣਾਈ ਹੈ ਅਕਾਲੀ ਦੱਲ ਨੇ, ਜਿਹੜੀ ਵੱਖ-ਵੱਖ ਪਿੰਡਾਂ ਵਿੱਚ ਉਹ ਲਗਾਤਾਰ ਕੈਂਪ ਲਾਏਗੀ। ਤੇ 500 ਆਹ ਮਸ਼ੀਨ ਖਰੀਦੀ ਹੈ ਸਾਰੇ ਪੰਜਾਬ ਲਈ, ਜਿਹੜੀ ਮਹੱਲੇ ਮਹੱਲੇ ਵਿੱਚ ਜਾ ਕੇ ਮੱਛਰਾਂ ਨੂੰ ਮਾਰਿਆ ਕਰੇਗੀ। ਸਾਡੇ ਵਲੰਟੀਅਰ ਮੋਟਰਸਾਈਕਲਾਂ ਤੇ ਬੈਠ ਕੇ ਉਹ ਕੰਮ ਕਰਨਗੇ। ਇਹਦੇ ਤੋਂ ਇਲਾਵਾ ਮੈਂ ਸਮਝਦਾ ਵਾਂ ਕਿ ਗਰੀਬ ਲੋਕਾਂ ਨੂੰ ਬੀਜ ਦੀ ਲੋੜ ਹੈ। ਅਸੀਂ ਆਪਣੀ ਪਾਰਟੀ ਨੂੰ ਪ੍ਰਧਾਨ ਸਾਹਿਬ ਨੇ ਹੁਕਮ ਕੀਤਾ ਵਾ ਕਿ ਆਪਣਾ ਦਸਵੰਧ ਕਣਕ ਦੇ ਰੂਪ ਵਿੱਚ ਦੇਵੋ, ਅਸੀਂ ਸਰਟੀਫਾਈ ਬੀਜ ਜਿਹੜਾ ਵਾ ਉਹ ਕਣਕ ਦੇ ਕੇ ਤੇ ਵਟਾ ਕੇ ਬੀਜ ਵਧੀਆ ਜਿਹੜਾ ਵਾ ਉਹ ਲੋਕਾਂ ਤੱਕ ਮੁਹੱਈਆ ਕਰਾਵਾਂਗੇ। ਜਿਹੜਾ ਪਾਸਾ 100% ਮਾਰਿਆ ਗਿਆ ਉੱਥੇ ਉਹ ਬੀਜ ਜਿਹੜਾ ਵਾ ਦੇਵਾਂਗੇ, ਤੇ ਜਿੱਥੇ ਇੱਕ ਪਾਸਾ ਬਚਿਆ ਹੋਇਆ ਵਾ, ਇੱਕ ਪਾਸਾ ਮਰ ਗਿਆ ਵਾ, ਉਹਨਾਂ ਨੂੰ ਲੋੜਵੰਦਾਂ ਨੂੰ ਉਹ ਵੀ ਬੀਜ ਜਿਹੜਾ ਕਣਕ ਦਾ ਅਸੀਂ ਆਪਣੀ ਪੂਰੀ ਤਨਦੇਹੀ ਨਾਲ ਪਹੁੰਚਾਵਾਂਗੇ। ਜਿਹੜੀਆਂ ਪੈਲੀਆਂ ਦੇ ਵਿੱਚ ਰੇਤ ਪੈ ਗਈ ਏ, ਉਹ ਆ ਝੋਨੇ ਵੱਢੇ ਜਾਂਦੇ ਨੇ ਜਾਂ ਪਾਣੀ ਥੱਲੇ ਚਲਾ ਜਾਂਦਾ ਵਾ, ਆਪਣੇ ਵਰਕਰਾਂ ਰਾਹੀਂ ਉਹਨਾਂ ਪੈਲੀਆਂ ਨੂੰ ਪੱਧਰਾ ਕਰਨ ਵਿੱਚ ਵੀ ਅਸੀਂ ਉਹਨਾਂ ਜ਼ਿਮੀਂਦਾਰਾਂ ਦਾ ਸਹਿਯੋਗ ਦੇਵਾਂਗੇ ਜਿਹੜੇ ਪ੍ਰਭਾਵਿਤ ਨੇ ਇਸ ਕੰਮ ਤੇ।
ਇਸੇ ਤਰ੍ਹਾਂ ਹੋਰ ਬਹੁਤ ਸਾਰੀਆਂ ਮੱਦਾਂ ਨੇ ਜਿਹਦੇ ਤੇ ਅਕਾਲੀ ਦੱਲ ਕੰਮ ਕਰ ਰਿਹਾ ਵਾ। ਤੇ ਫਿਲਹਾਲ 12 ਤਰੀਕ ਦਾ ਪ੍ਰੋਗਰਾਮ ਜਿਹੜਾ ਵਾ ਸ਼੍ਰੋਮਣੀ ਅਕਾਲੀ ਦੱਲ ਦੇ ਪ੍ਰਧਾਨ ਦਾ, ਉਹ ਅਸੀਂ ਪੋਸਟਪੋਨ ਕਰਨੇ ਆ ਤਾਂ ਕਿ ਵਧੀਆ ਢੰਗ ਦੇ ਨਾਲ ਕੌਮ ਨੂੰ ਸਿੱਧੇ ਰਸਤੇ ਤੇ ਲਿਜਾਇਆ ਜਾ ਸਕੇ ਤੇ ਟਕਰਾਅ ਕਿਸੇ ਨਾਲ ਨਾ ਆਵੇ, ਕਿਉਂਕਿ ਹਰ ਬੰਦਾ ਚਾਹੁੰਦਾ ਵਾ ਅਸੀਂ ਇਸ ਤਰ੍ਹਾਂ ਕਰੀਏ, ਇਸ ਤਰ੍ਹਾਂ ਦੁਨੀਆ ਵਿੱਚ ਗੱਲ ਜਾਊਗੀ, ਇਸ ਤਰ੍ਹਾਂ ਫੰਡ ਆਉਣਗੇ। ਅਸੀਂ ਉਸ ਟਕਰਾਅ ਵਿੱਚ ਬਿਲਕੁਲ ਨਹੀਂ ਵੜਨਾ ਚਾਹੁੰਦੇ। ਅਸੀਂ ਲੋਕਾਂ ਦੀਆਂ ਮੁੱਢਲੀਆਂ ਲੋੜਾਂ ਪੂਰੀਆਂ ਕਰਨ ਵਿੱਚ ਕੋਈ ਕਸਰ ਨਹੀਂ ਛੱਡਾਂਗੇ।
ਜਿਹੜੀ ਜੀ ਸ਼੍ਰੋਮਣੀ ਕਮੇਟੀ ਦੀਆਂ ਪੈਲੀਆਂ ਨੇ, ਕੁਝ ਠੇਕੇ ਤੇ ਦਿੱਤੀਆਂ ਜੀ, ਉਹਨਾਂ ਬਾਰੇ?
ਪ੍ਰਧਾਨ ਸਾਹਿਬ ਨਾਲ ਸਾਡੀ ਮੀਟਿੰਗ ਹੋਈ ਸੀ। ਜਿੱਦਣ ਪ੍ਰਧਾਨ ਸਾਹਿਬ ਆਏ ਸੀ, ਉਦਣ ਹੀ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ, ਸਾਡੀ ਉਹ ਬੇਨਤੀ ਪ੍ਰਵਾਨ ਕਰ ਲਈ ਹੈ। ਜਿਵੇਂ ਖਾਸਾਂ ਵਾਲੀ ਲੱਖ ਲੱਖ ਰੁਪਈਏ ਚੋਂ ਕਿੱਲਾ ਸਾਡਾ ਠੇਕੇ ਤੇ ਚੜ੍ਹਿਆ, ਉਹ ਠੇਕੇ ਜਿਹੜੇ ਨੇ ਮਾਫ ਕਰਾਵਾਂਗੇ। ਇਸੇ ਤਰ੍ਹਾਂ ਆਪਣੇ ਜਿਹੜਾ ਪਿੰਡ ਕਿਲਾ ਨੱਥੂ ਸਿੰਘਾ, ਉੱਥੇ ਬਹੁਤ ਵੱਡੀ ਤਬਾਹੀ ਹੋਈ ਹੈ। ਜਿਹੜੀ ਜ਼ਮੀਨ ਗੁਰਦੁਆਰਾ ਸਾਹਿਬ ਦੀ ਹੈ, ਉਹ ਸਾਰੀ ਲਪੇਟ ਉਹ ਜਿਹੜਾ ਆ ਮੇਨ ਦਰਿਆ ਜਿੱਥੋਂ ਦੀ ਵਗ ਆ ਉੱਥੋਂ ਦੀ ਆਉਂਦੀ ਹੈ। ਉਹ ਵੀ ਠੇਕਿਆਂ ਦੇ ਬਾਰੇ ਸੋਚਿਆ ਤੇ ਹੋਰ ਵੀ ਜਿਹੜੇ ਤੇਜਾ ਕਲਾਂ ਜਾਂ ਹੋਰ ਕੋਈ ਹੋਣਗੇ, ਉਹਨਾਂ ਬਾਰੇ ਵੀ ਪ੍ਰਧਾਨ ਸਾਹਿਬ ਨੇ ਕਿਹਾ ਵੀ ਦਰਜਾ ਬਦਰਜਾ ਸਾਰਿਆਂ ਦੇ ਠੇਕੇ ਜਿਹੜੇ ਨੇ ਉਹ ਮਾਫ ਕੀਤੇ ਜਾਣਗੇ।